ਓਕੇ, ਸੋ ਫਿਰ ਅਸੀਂ ਉਤਪਤ 49 ਦੇਖਦੇ ਹਾਂ। ਇੱਥੇ ਲਿਖਿਆ, ਯਾਕੂਬ ਨੇ ਆਪਣੇ ਪੁੱਤਰਾਂ ਨੂੰ ਸੱਦ ਕੇ ਆਖਿਆ ਕਿ ਇਕੱਠੇ ਹੋ ਜਾਓ ਤਾਂ ਜੋ ਮੈਂ ਤੁਹਾਨੂੰ ਦੱਸਾਂ ਜੋ ਤੁਹਾਡੇ ਉੱਤੇ ਆਉਣ ਵਾਲਿਆਂ ਦਿਨਾਂ ਵਿੱਚ ਬੀਤੇਗਾ। ਸੋ ਹੁਣ ਉਹਨਾਂ ਨੂੰ ਦੱਸਣਾ ਚਾਹੁੰਦਾ ਸੀ, ਇੱਕ ਉਹਨੇ ਭਵਿੱਖਬਾਣੀ ਕਰਨੀ ਸੀ ਆਪਣੇ ਸਾਰੇ ਮੁੰਡਿਆਂ ਦੇ ਬਾਰੇ। ਉਹਨੇ ਦੱਸਣਾ ਸੀ ਕਿ ਉਹਨਾਂ ਨਾਲ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਕੀ ਹੋਣਾ ਹੈ। ਉਹ ਕਹਿੰਦਾ, ਯਾਕੂਬ ਦੇ ਪੁੱਤਰੋ, ਇਕੱਠੇ ਹੋ ਜਾਓ, ਸੁਣੋ ਅਤੇ ਆਪਣੇ ਪਿਤਾ ਇਸਰਾਏਲ ਦੀ ਸੁਣੋ। ਕਰਕੇ ਉਹਦਾ ਨਾਂ ਇਸਰਾਏਲ ਵੀ ਰੱਖਿਆ ਗਿਆ ਸੀ, ਰਾਈਟ? ਉਹ ਕਹਿੰਦਾ, ਹੁਣ ਆਪਣੇ ਪਲੋਠੇ ਬਾਰੇ ਗੱਲ ਕਰਦਾ, ਰੂਬੇਨ, ਤੂੰ ਮੇਰਾ ਪਲੋਠਾ ਪੁੱਤਰ ਹੈ, ਮੇਰਾ ਬਲ ਤੇ ਸ਼ਕਤੀ ਦਾ ਮੁੱਢ ਹੈ। ਤੂੰ ਇੱਜ਼ਤ ਵਿੱਚ ਉੱਤਮ ਤੇ ਜ਼ੋਰ ਵਿੱਚ ਵੀ ਉੱਤਮ ਹੈ। ਤੂੰ ਪਾਣੀ ਵਾਂਗ ਉਬਲਣ ਵਾਲਾ ਹੈ, ਪਰ ਤੂੰ ਉੱਚੀ ਪਦਵੀ ਨਾ ਪਾਵੇਂਗਾ, ਕਿਉਂ ਜੋ ਤੂੰ ਆਪਣੇ ਪਿਤਾ ਦੇ ਮੰਜੇ ਉੱਤੇ ਚੜ੍ਹ ਗਿਆ। ਸੋ ਉਹਨੇ ਆਪਣੇ ਪਿਤਾ ਦੀ ਇੱਕ ਜਿਹੜੀ ਪਤਨੀ ਨਾਲ ਉਹਨੇ, ਉਹਦੀ ਮਾਂ ਨਾਲ ਸੀ ਉਹ, ਪਰ ਉਹਦੇ ਨਾਲ ਤੁਹਾਨੂੰ ਯਾਦ ਹੋਊਗਾ ਕਿ ਉਹਨੇ ਸੰਗ ਕੀਤਾ ਸੀ। ਸੋ ਉਸ ਚੀਜ਼ ਦੇ ਕਰਕੇ ਹੁਣ ਉਹਨੂੰ ਆਪਣਾ ਉਹਦਾ ਪਿਤਾ ਸੁਣਾ ਰਿਹਾ ਆ ਉਹਦੀ ਸਜ਼ਾ। ਇੱਥੇ ਲਿਖਿਆ, ਪਰ ਤੂੰ ਉੱਚੀ ਪਦਵੀ ਨਾ ਪਾਵੇਂਗਾ, ਕਿਉਂ ਜੋ ਤੂੰ ਆਪਣੇ ਪਿਤਾ ਦੇ ਮੰਜੇ ਉੱਤੇ ਚੜ੍ਹ ਗਿਆ। ਤਦ ਤੂੰ ਉਹਨੂੰ ਭ੍ਰਸ਼ਟ ਕੀਤਾ, ਉਹ ਮੇਰੇ ਬਿਸਤਰੇ ਉੱਤੇ ਚੜ੍ਹ ਗਿਆ। ਸੋ ਲੱਗਦਾ ਕਿ ਯਾਕੂਬ ਨੇ ਉਦੋਂ ਤਾਂ ਬਾਈਬਲ 'ਚ ਨਹੀਂ ਲਿਖਿਆ ਬਾਹਲਾ ਕੁਛ ਕਿਹਾ ਸੀ, ਪਰ ਹੁਣ ਅਖੀਰ ਵਿੱਚ ਉਹਨੂੰ ਉਹ ਗੱਲ ਦਾ ਉਹ ਇੱਕ ਤਰ੍ਹਾਂ ਦਾ ਲੇਖਾ ਲੈ ਰਿਹਾ ਰੂਬੇਨ ਤੋਂ। ਫਿਰ ਲਿਖਿਆ, ਸ਼ਮੂਨ ਅਤੇ ਲੇਵੀ ਭਰਾ ਭਰਾ ਹਨ, ਉਹਨਾਂ ਦੀਆਂ ਤਲਵਾਰਾਂ ਜ਼ੁਲਮ ਦੇ ਸ਼ਸਤਰ ਹਨ। ਹੇ ਮੇਰੇ ਮਨ, ਉਹਨਾਂ ਦੀ ਸੰਗਤ ਵਿੱਚ ਨਾ ਜਾ। ਹੇ ਮੇਰੀ ਮਹਿਮਾ, ਉਹਨਾਂ ਦੀ ਸਭਾ ਵਿੱਚ ਨਾ ਰਲ, ਕਿਉਂ ਜੋ ਉਹਨਾਂ ਨੇ ਆਪਣੇ ਕ੍ਰੋਧ ਵਿੱਚ ਮਨੁੱਖਾਂ ਨੂੰ ਵੱਢ ਛੱਡਿਆ ਅਤੇ ਆਪਣੇ ਢੀਠਪੁਣੇ ਵਿੱਚ ਬਲਦਾਂ ਦੀਆਂ ਸੜਾਂ ਵੱਢ ਦਿੱਤੀਆਂ। ਸੋ ਮੈਨੂੰ ਨਹੀਂ ਪਤਾ ਹੁਣ ਉਹ ਖਾਸ ਕਰਕੇ ਕਿਹੜੇ ਹਾਲਾਤ ਬਾਰੇ ਗੱਲ ਕਰ ਰਿਹਾ ਸੀ, ਪਰ ਇੰਨਾ ਸਾਨੂੰ ਪਤਾ ਕਿ ਸ਼ਮੂਨ ਤੇ ਲੇਵੀ ਨੇ ਸ਼ਕਮ ਤੇ ਹਮੋਰ ਦੇ ਸਾਰੇ ਲੋਕਾਂ ਨੂੰ, ਉਸ ਬੰਦਿਆਂ ਨੂੰ ਝੂਠ ਬੋਲ ਕੇ ਮਰਵਾ ਦਿੱਤਾ ਸੀ। ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਸੁੰਨਤ ਕਰਾ ਲਓ। ਚੇਤਾ ਜਦੋਂ ਦੀਨਾ ਨਾਲ ਉਸ ਸ਼ਕਮ ਨੇ ਵਿਆਹ ਕਰਨਾ ਚਾਹਿਆ ਸੀ, ਸੋ ਉਸ ਟਾਈਮ ਤੇ ਫਿਰ ਯਾਕੂਬ ਉਹਨਾਂ ਤੋਂ ਕਾਫੀ ਉਦਾਸ ਹੋਇਆ ਸੀ। ਸ਼ਮੂਨ ਤੇ ਲੇਵੀ ਨੇ ਤਲਵਾਰਾਂ ਲੈ ਕੇ ਸਾਰੇ ਬੰਦਿਆਂ ਨੂੰ ਮਾਰਿਆ ਸੀ। ਸੋ ਸ਼ਾਇਦ ਯਾਕੂਬ ਉਸ ਸਮੇਂ ਬਾਰੇ ਗੱਲ ਕਰ ਰਿਹਾ ਜਾਂ ਹੋਰ ਕੋਈ ਵੀ ਸਮਾਂ ਹੋ ਸਕਦਾ। ਸੋ ਇੱਥੇ ਲਿਖਿਆ, ਉਹਨਾਂ ਦਾ ਕ੍ਰੋਧ, ਇੱਥੇ ਲਿਖਿਆ, ਸਰਾਪਿਆ ਜਾਵੇ, ਕਿਉਂ ਜੋ ਉਹ ਭਿਆਨਕਰ ਸੀ, ਨਾਲੇ ਉਹਨਾਂ ਦਾ ਰੋਹ, ਕਿਉਂ ਜੋ ਉਹ ਕਠੋਰ ਸੀ। ਮੈਂ ਉਹਨਾਂ ਨੂੰ ਯਾਕੂਬ ਵਿੱਚ ਅਲੱਗ-ਅਲੱਗ ਕਰ ਛੱਡਾਂਗਾ ਅਤੇ ਉਹਨਾਂ ਨੂੰ ਇਸਰਾਏਲ ਵਿੱਚ ਖਿੰਡ ਦਿਆਂਗਾ। ਤੇ ਇਹ ਗੱਲ ਹੋਈ ਵੀ ਸੀ ਜਦੋਂ ਫਿਰ ਕਨਾਨ ਦੇਸ਼ ਵਿੱਚ ਕਿ ਇਸ ਗੱਲ ਤੋਂ ਕਾਫੀ ਚਿਰ ਬਾਅਦ ਰੱਬ ਨੇ ਕਨਾਨ ਦੇਸ਼ ਦਿੱਤਾ ਸੀ ਇਸਰਾਏਲ ਕੌਮ ਨੂੰ, ਤੇ ਸਾਰੇ ਗੋਤਾਂ ਕੋਲ ਉਹਨਾਂ ਦਾ ਇਲਾਕਾ ਸੀ। ਪਰ ਇਹ ਜਿਹੜੇ ਦੋ ਸ਼ਮੂਨ ਤੇ ਲੇਵੀ ਦੇ ਜਿਹੜੇ ਗੋਤ ਸੀ, ਇਹਨਾਂ ਨੂੰ ਆਪਣਾ ਅਲੱਗ ਇਲਾਕਾ ਨਹੀਂ ਮਿਲਿਆ, ਇਹਨਾਂ ਨੂੰ ਦੂਜਿਆਂ ਦੇ ਗੋਤਾਂ ਦੇ ਵਿੱਚ ਸ਼ਹਿਰ ਮਿਲੇ ਸੀ। ਆਈ ਮੀਨ, ਦੂਜੇ ਪਾਸੇ ਕੋਈ ਇਹ ਵੀ ਕਹਿ ਸਕਦਾ ਕਿ ਲੇਵੀ ਤਾਂ ਬਹੁਤ ਮਸ਼ਹੂਰ ਗੋਤ ਸੀ, ਮਤਲਬ ਉਹ ਪੁਜਾਰੀ ਸੀ ਉਹਨਾਂ ਨੂੰ, ਪਰ ਫਿਰ ਵੀ ਜਿਹੜੀ ਗੱਲ ਯਾਕੂਬ ਨੇ ਇੱਥੇ ਕਹੀ ਸੀ ਉਹ ਪੂਰੀ ਹੋਈ ਸੀ, ਉਹਨਾਂ ਨੂੰ ਆਪਣੀ ਥਾਂ ਨਹੀਂ ਮਿਲੀ। ਮੈਂ ਉਹਨਾਂ ਨੂੰ ਯਾਕੂਬ ਵਿੱਚ ਅਲੱਗ-ਅਲੱਗ ਕਰ ਛੱਡਾਂਗਾ ਤੇ ਉਹਨਾਂ ਨੂੰ ਇਸਰਾਏਲ ਵਿੱਚ ਖਿੰਡ ਦਿਆਂਗਾ। ਹੇ ਯਹੂਦਾ, ਤੇਰੇ ਭਰਾ ਤੇਰਾ ਧੰਨਵਾਦ ਕਰਨਗੇ। ਹੁਣ ਉਹ ਯਹੂਦਾ ਬਾਰੇ ਗੱਲ ਕਰਦਾ ਤੇ ਹੁਣ ਤੁਸੀਂ ਨੋਟਿਸ ਕਰੋਗੇ ਕਿ ਯਹੂਦਾ ਬਾਰੇ ਉਹ ਬਹੁਤ ਕੁਝ ਚੰਗਾ ਕਹਿੰਦਾ ਆ। I think even Yusuf ਨਾਲੋਂ ਵੀ ਜ਼ਿਆਦਾ ਉਹ ਯਹੂਦਾ ਆਪਣੇ ਮੁੰਡੇ ਦੀ ਕਾਫੀ ਇੱਥੇ ਵਧੀਆ ਉਹਦੇ ਬਾਰੇ ਭਵਿੱਖ ਦੱਸਦਾ ਹੈ। ਤੇ ਸਾਨੂੰ ਇਹ ਵੀ ਪਤਾ ਕਿ ਯੀਸੂ ਯਹੂਦਾ ਦੇ ਗੋਤ ਵਿੱਚੋਂ ਆਇਆ ਸੀ। ਸਾਨੂੰ ਇੱਥੋਂ ਕਾਫੀ ਯੀਸੂ ਬਾਰੇ ਵੀ ਉਹਦੇ ਆਉਣ ਬਾਰੇ ਪਤਾ ਲੱਗਣਾ। ਸੋ ਇੱਥੇ ਲਿਖਿਆ, ਯਹੂਦਾ ਤੇਰੇ ਭਰਾ ਤੇਰਾ ਧੰਨਵਾਦ ਕਰਨਗੇ, ਤੇਰਾ ਹੱਥ ਤੇਰੇ ਵੈਰੀਆਂ ਦੀ ਧੌਣ ਉੱਤੇ ਹੋਊਗਾ, ਤੇਰੇ ਪਿਤਾ ਦੇ ਪੁੱਤਰ ਤੇਰੇ ਅੱਗੇ ਨੀਵੇਂ ਹੋਣਗੇ। ਯਹੂਦਾ ਸ਼ੇਰ ਦਾ ਬੱਚਾ ਆ, ਰਾਈਟ? ਸੀ ਉਹ ਕਹਿੰਦੇ ਜਿਹੜੇ ਤੇਰੇ ਪਿਤਾ ਦੇ ਪੁੱਤਰ, ਮਤਲਬ ਯੂਸਫ ਵੀ ਇਹਨਾਂ ਵਿੱਚ ਸ਼ਾਮਲ ਸੀ, ਯਹੂਦਾ ਨੂੰ ਬਹੁਤ ਉੱਚੀ ਪਦਵੀ ਦਿੱਤੀ ਗਈ ਸੀ ਇੱਥੇ। ਯਹੂਦਾ ਸ਼ੇਰ ਦਾ ਬੱਚਾ ਆ, ਮੇਰੇ ਪੁੱਤਰ ਤੂੰ ਸ਼ਿਕਾਰ ਮਾਰ ਕੇ ਆਇਆ, ਉਹ ਸ਼ੇਰ ਦੀ ਤਰ੍ਹਾਂ ਸਗੋਂ ਸ਼ੇਰਨੀ ਦੀ ਤਰ੍ਹਾਂ ਦੱਬ ਕੇ ਬੈਠ ਗਿਆ, ਫਿਰ ਕੌਣ ਉਹਨੂੰ ਛੇੜੇਗਾ? ਯਹੂਦਾ ਤੋਂ ਆਸਾ ਅਲੱਗ ਨਾ ਹੋਊਗੀ, ਨਾ ਉਸ ਦੇ ਪੈਰਾਂ ਦੇ ਵਿੱਚੋਂ ਹਾਕਮ ਦਾ ਸੋਟਾ। ਇੱਥੇ ਲਿਖਿਆ ਯਹੂਦਾ ਦੇ ਪੈਰਾਂ ਦੇ ਵਿੱਚੋਂ ਹਾਕਮ ਦਾ ਸੋਟਾ ਕਦੇ ਮੁੱਕੂਗਾ ਨਹੀਂ, ਜਦ ਤੱਕ ਸ਼ਾਂਤੀ ਦਾਤਾ ਨਾ ਆਵੇ ਅਤੇ ਲੋਕਾਂ ਦੀ ਆਗਿਆਕਾਰੀ ਉਸ ਵੱਲ ਹੋਵੇਗੀ। ਇੱਥੇ ਹੁਣ ਯੀਸੂ ਬਾਰੇ ਸਿੱਧੀ ਗੱਲ ਹੋ ਰਹੀ ਹੈ ਕਿ ਉਹਨੇ ਯਹੂਦਾ ਦੀ ਪੀੜ੍ਹੀ ਵਿੱਚੋਂ ਆਉਣਾ ਸੀ ਤੇ ਬਾਕੀ ਵੀ ਇਸਰਾਏਲ ਦੇ ਜਿਹੜੇ ਰਾਜੇ ਸੀ ਉਹ ਯਹੂਦਾ ਦੀ ਪੀੜ੍ਹੀ ਵਿੱਚੋਂ ਸਨ, ਪਰ ਉਦੋਂ ਨਹੀਂ, ਪਰ ਜਿਹੜੇ ਇਸਰਾਏਲ ਦੇ ਨੋਰਦਰਨ 10 ਗੋਤ ਸੀ ਉਹਨਾਂ ਲਈ ਨਹੀਂ, ਪਰ ਜਿਹੜੇ ਜਰੂਸਲਮ ਵਿੱਚ ਰਾਜ ਕਰਦੇ ਸੀ ਉਹ ਯਹੂਦਾ ਦੀ ਪੀੜ੍ਹੀ ਵਿੱਚੋਂ ਸਨ ਤੇ ਯੀਸੂ ਵੀ ਉਹਨਾਂ ਵਿੱਚੋਂ ਆਇਆ। ਸੋ ਇੱਥੇ ਫਿਰ ਲਿਖਿਆ, ਯਹੂਦਾ ਤੋਂ ਆਸਾ ਅਲੱਗ ਨਾ ਹੋਵੇਗੀ, ਨਾ ਉਸ ਦੇ ਪੈਰਾਂ ਦੇ ਵਿੱਚੋਂ ਹਾਕਮ ਦਾ ਸੋਟਾ, ਜਦ ਤੱਕ ਸ਼ਾਂਤੀ ਦਾਤਾ ਨਾ ਆਵੇ ਤੇ ਲੋਕਾਂ ਦੀ ਆਗਿਆਕਾਰੀ ਉਸੇ ਵੱਲ ਹੋਊਗੀ। ਓਕੇ, ਸੋ ਫਿਰ ਲਿਖਿਆ, ਉਹ ਆਪਣੇ ਗੱਦੇ ਨੂੰ ਦਾਖ ਦੀ ਬੇਲ ਨਾਲ ਅਤੇ ਆਪਣੀ ਗਧੀ ਨੂੰ, ਉਹ ਸੌਰੀ, ਇੱਥੇ ਲਿਖਿਆ ਉਹ ਆਪਣੇ ਗਧੇ ਨੂੰ ਦਾਖ ਦੀ ਬੇਲ ਨਾਲ ਅਤੇ ਆਪਣੀ ਗਧੀ ਦੇ ਬੱਚੇ ਨੂੰ ਦਾਖ ਦੇ ਉੱਤਮ ਬੂਟੇ ਨਾਲ ਬੰਨ੍ਹੇਗਾ। ਉਸ ਨੇ ਆਪਣੇ ਬਸਤਰ ਨੂੰ ਮੱਧ ਵਿੱਚ ਅਤੇ ਆਪਣਾ ਪਹਿਰਾਵਾ ਅੰਗੂਰਾਂ ਦੇ ਰਸ ਵਿੱਚ ਧੋਤਾ ਆ। ਉਹਦੀਆਂ ਅੱਖਾਂ ਮੱਧ ਨਾਲ ਲਾਲ ਅਤੇ ਉਹਦੇ ਦੰਦ ਦੁੱਧ ਨਾਲੋਂ ਚਿੱਟੇ ਹਨ। ਹੁਣ ਉਹ ਜ਼ਬੂਲਨ ਬਾਰੇ ਗੱਲ ਕਰਦਾ, ਜ਼ਬੂਲਨ ਸਮੁੰਦਰਾਂ ਦੇ ਘਾਟ ਅਤੇ ਉੱਤੇ ਵਸੇਗਾ ਅਤੇ ਉਹ ਬੇੜੀਆਂ ਦੀ ਬੰਦਰਗਾਹ ਹੋਵੇਗਾ ਅਤੇ ਉਸ ਦੀ ਹੱਦ ਸਿਦੋਨ ਤੱਕ ਹੋਊਗੀ। ਤੇ ਹੋਇਆ ਵੀ ਇੱਦਾਂ ਹੀ ਸੀ ਇਸ ਗੋਤ ਦੇ ਨਾਲ। ਯਿੱਸਾਕਾਰ, ਹੁਣ ਉਹਦੇ ਬਾਰੇ ਗੱਲ ਕਰਦਾ, ਬਲਵੰਤ ਗਧਾ ਆ ਜਿਹੜਾ ਵਾੜੇ ਦੇ ਪਸ਼ੂਆਂ ਵਿਚਕਾਰ ਸਹਿਮ ਕੇ ਬੈਠਦਾ ਹੈ।
ਅਤੇ ਉਸ ਨੇ ਇੱਕ ਆਰਾਮ ਦੀ ਥਾਂ ਵੇਖੀ ਕਿ ਉਹ ਚੰਗੀ ਹੈ ਅਤੇ ਉਹ ਦੇਸ਼ ਮਨ ਭਾਉਂਦਾ ਹੈ। ਤਦ ਉਸ ਨੇ ਆਪਣਾ ਮੋਢਾ ਭਾਰ ਚੁੱਕਣ ਨੂੰ ਨਿਭਾਇਆ ਅਤੇ ਉਹ ਇੱਕ ਇੱਥੇ ਲਿਖਿਆ ਬੇਗਾਰੀ ਕਰਨ ਵਾਲਾ ਬਣਿਆ। ਦਾਨ, ਹੁਣ ਦਾਨ ਦੀ ਗੱਲ ਹੋ ਰਹੀ ਹੈ। ਦਾਨ ਇਸਰਾਏਲ ਦੇ ਗੋਤਾਂ ਵਿੱਚੋਂ ਇੱਕ ਹੋ ਕੇ ਆਪਣੇ ਲੋਕਾਂ ਦਾ ਨਿਆਂ ਕਰੇਗਾ। ਦਾਨ ਮਾਰਗ ਉੱਤੇ ਸੱਪ ਸਗੋਂ ਰਸਤੇ ਵਿੱਚ ਫਨੀਰ ਸੱਪ ਹੋਵੇਗਾ, ਜਿਹੜਾ ਘੋੜੇ ਨੂੰ ਡੰਗ ਮਾਰਦਾ ਹੈ, ਜਿਸ ਕਾਰਨ ਉਸ ਦਾ ਸਵਾਰ ਪਿੱਛੇ ਡਿੱਗ ਪੈਂਦਾ ਹੈ। ਹੇ ਯਹੋਵਾ, ਮੈਂ ਤੇਰੇ ਛੁਟਕਾਰੇ ਨੂੰ ਉਡੀਕਿਆ ਹੈ। ਗਾਦ ਨੂੰ, ਹੁਣ ਗਾਦ ਬਾਰੇ ਗੱਲ ਹੋ ਰਹੀ ਹੈ। ਗਾਦ ਨੂੰ ਫੌਜਾਂ ਤੱਕਣਗੀਆਂ, ਪਰ ਉਹ ਉਹਨਾਂ ਦੀ ਪਿੱਠ ਨੂੰ ਧੱਕੇਗਾ। ਅਸ਼ੇਰ ਦੀ ਹੁਣ ਗੱਲ ਹੋ ਰਹੀ ਹੈ। ਅਸ਼ੇਰ ਦੀ ਰੋਟੀ ਚਿਕਣੀ ਹੋਊਗੀ ਅਤੇ ਉਹ ਸਵਾਦਲੇ ਸ਼ਾਹੀ ਭੋਜਨ ਦੇਵੇਗਾ। ਤੇ ਹੋਈ ਵੀ ਸੀ ਗੱਲ ਜਦੋਂ ਯੂਸੁਫ਼ ਵਿੱਚ ਰਾਜ ਹੁੰਦਾ ਸੀ, ਇਹ ਸ਼ੇਰ ਦੇ ਇਲਾਕੇ ਵਿੱਚੋਂ ਉਹ ਕਾਫੀ ਆਪਣਾ ਖਾਣਾ ਲਿਆਉਂਦੇ ਸੀ, ਕਰਕੇ ਉੱਥੇ ਖਾਣਾ ਬਹੁਤ ਵਧੀਆ ਬਣਦਾ ਸੀ। ਸੋ ਮਤਲਬ ਕਣਕ ਤੇ ਹੋਰ ਚੀਜ਼ਾਂ। ਹੁਣ ਨਫਤਲੀ ਦੀ ਗੱਲ ਹੋ ਰਹੀ ਹੈ। ਨਫਤਲੀ ਛੱਡੀ ਹੋਈ ਹਿਰਨੀ ਹੈ, ਉਹ ਸੁੰਦਰ ਗੱਲਾਂ ਬੋਲਦਾ ਆ। ਹੁਣ ਇੱਥੇ ਲਿਖਿਆ ਯੂਸਫ ਇੱਕ ਫਲਦਾਇਕ ਦਾਖਲਤਾ ਹੈ, ਸੋਤੇ ਕੋਲ ਲੱਗੀ ਇੱਕ ਫਲਦਾਇਕ ਦਾਖਲਤਾ, ਜਿਸ ਦੀਆਂ ਟਹਿਣੀਆਂ ਕੰਧ ਉੱਤੇ ਦੀ ਚੜ੍ਹ ਜਾਂਦੀਆਂ ਹਨ। ਤੀਰ ਅੰਦਾਜ਼ਾਂ ਨੇ ਉਹਨੂੰ ਸਤਾਇਆ ਅਤੇ ਤੀਰ ਚਲਾਏ ਅਤੇ ਉਹਦੇ ਨਾਲ ਵੈਰ ਰੱਖਿਆ। ਸੋ ਹੁਣ ਇਹ ਲੱਗਦਾ ਹੁਣ ਯੂਸਫ ਬਾਰੇ ਗੱਲ ਹੋ ਰਹੀ, ਸ਼ਾਇਦ ਇੱਥੇ ਯੂਸਫ ਦੇ ਖਿਲਾਫ ਜੋ ਉਹਦੇ ਭਰਾਵਾਂ ਨੇ ਕੀਤਾ ਸੀ ਉਹਦੇ ਬਾਰੇ ਯਾਕੂਬ ਗੱਲ ਕਰ ਰਿਹਾ, ਕਰਕੇ ਉਹਨਾਂ ਨੂੰ ਕਹਿ ਰਿਹਾ ਕਿ ਤੀਰ ਅੰਦਾਜ਼ਾਂ ਨੇ ਉਹਨੂੰ ਸਤਾਇਆ, ਮਤਲਬ ਯੂਸਫ ਨੂੰ ਸਤਾਇਆ ਤੇ ਤੀਰ ਚਲਾਏ ਅਤੇ ਉਹਦੇ ਨਾਲ ਵੈਰ ਰੱਖਿਆ, ਪਰ ਉਹਦਾ ਧਨੁਖ ਤਕੜਾ ਰਿਹਾ ਅਤੇ ਯਾਕੂਬ ਦੇ ਸ਼ਕਤੀਮਾਨ ਪਰਮੇਸ਼ਰ ਦੇ ਹੱਥੋਂ ਉਸ ਦੀਆਂ ਬਾਹਾਂ ਤੇ ਹੱਥ ਬਲਵੰਤ ਹਨ। ਸੋ I think ਉਹੀ ਚੀਜ਼ ਬਾਰੇ ਗੱਲ ਹੋ ਰਹੀ ਹੈ ਕਿ ਉਹਦੇ ਭਰਾਵਾਂ ਨੇ ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਰੱਬ ਨੇ ਉਹਦੀ ਸਹਾਇਤਾ ਦਿੱਤੀ। ਇੱਥੇ ਲਿਖਿਆ ਉੱਥੋਂ ਹੀ ਅਯਾਲੀ ਅਰਥਾਤ ਇਸਰਾਏਲ ਦਾ ਪੱਥਰ ਆਵੇਗਾ। ਤੇਰੇ ਪਿਤਾ ਦੇ ਪਰਮੇਸ਼ਰ ਤੋਂ ਜਿਹੜਾ ਤੇਰੀ ਸਹਾਇਤਾ ਕਰੇਗਾ ਅਤੇ ਸਰਵ ਸ਼ਕਤੀਮਾਨ ਤੋਂ ਜਿਹੜਾ ਤੈਨੂੰ ਬਰਕਤਾਂ ਦੇਵੇਗਾ, ਉੱਪਰੋਂ ਆਕਾਸ਼ ਦੀਆਂ ਬਰਕਤਾਂ, ਹੇਠਾਂ ਪਾਈਆਂ ਹੋਈਆਂ ਡੂੰਘਿਆਈਆਂ ਦੀਆਂ ਬਰਕਤਾਂ, ਛਾਤੀਆਂ ਦੇ ਕੁੱਖ ਦੀਆਂ ਬਰਕਤਾਂ, ਤੇਰੇ ਪਿਤਾ ਦੀਆਂ ਬਰਕਤਾਂ, ਮੇਰੇ ਪਿਓ ਦਾਦਿਆਂ ਦੀਆਂ ਬਰਕਤਾਂ ਤੋਂ ਸਗੋਂ ਸਦੀਪਕ ਪਰਬਤਾਂ ਦੇ ਬੰਨਿਆਂ ਤੱਕ ਵੱਧ ਗਈਆਂ। ਉਹ ਯੂਸਫ ਦੇ ਸਿਰ ਉੱਤੇ ਸਗੋਂ ਉਹਦੀ ਖੋਪੜੀ ਉੱਤੇ ਹੋਣਗੀਆਂ, ਜਿਹੜਾ ਆਪਣੇ ਭਰਾਵਾਂ ਵਿੱਚੋਂ ਅਲੱਗ ਕੀਤਾ ਗਿਆ। ਸੋ ਯੂਸਫ ਆਬਵੀਅਸਲੀ ਆਪਣੇ ਭਰਾਵਾਂ ਵਿੱਚੋਂ ਅਲੱਗ ਕੀਤਾ ਗਿਆ ਤੇ ਹੁਣ ਉਹ ਉਹਦਾ ਬਾਪ ਮਰਨ ਤੋਂ ਪਹਿਲਾਂ ਉਹਦੇ ਬਾਰੇ ਇਹ ਸਾਰੀਆਂ ਚੀਜ਼ਾਂ ਕਹਿ ਰਿਹਾ। ਸੋ ਇੱਥੇ ਲਿਖਿਆ ਬੈਨਯਾਮੀਨ, ਹੁਣ ਬੈਨਯਾਮੀਨ ਦੀ ਗੱਲ ਹੋ ਰਹੀ ਹੈ। ਬੈਨਯਾਮੀਨ ਪਾੜਨ ਵਾਲਾ ਬਘਿਆੜ ਆ, ਸਵੇਰ ਉਹ ਸ਼ਿਕਾਰ ਖਾਵੇਗਾ ਅਤੇ ਸ਼ਾਮ ਨੂੰ ਲੁੱਟ ਛੱਡੇਗਾ।
ਹੁਣ ਟਾਈਮ ਹੀ ਅਸੀਂ ਦੇਖਦੇ ਹਾਂ 49 ਦੀ। ਇਹ ਸਭ ਇਸਰਾਏਲ ਦੇ 12 ਗੋਤ ਹਨ। ਇਹ ਉਹ ਬਚਨ ਹਨ ਜੋ ਉਹਨਾਂ ਦਾ ਪਿਤਾ ਉਹਨਾਂ ਨੂੰ ਬੋਲਿਆ ਜਦ ਉਹਨਾਂ ਵਿੱਚੋਂ ਹਰ ਇੱਕ ਨੂੰ ਬਰਕਤ ਦਿੱਤੀ, ਹਰ ਇੱਕ ਨੂੰ ਉਸ ਦੀ ਬਰਕਤ ਅਨੁਸਾਰ ਉਸ ਨੂੰ ਉਹਨਾਂ ਨੂੰ ਬਰਕਤ ਦਿੱਤੀ। ਫਿਰ ਉਸ ਨੇ ਉਹਨਾਂ ਨੂੰ ਆਗਿਆ ਦੇ ਕੇ ਆਖਿਆ ਕਿ ਮੈਂ ਆਪਣੇ ਲੋਕਾਂ ਨੂੰ ਮਿਲਣ ਲਈ ਜਾਂਦਾ ਹਾਂ। ਉਹ ਗੱਲ ਕਰੇ ਕਿ ਮੈਂ ਮਰਨ ਵਾਲਾ ਹਾਂ, ਜਿੱਥੇ ਪਹਿਲਾਂ ਮੇਰੇ ਪੜਦਾਦੇ ਮਰੇ ਸੀ, ਮੈਂ ਉਹਨਾਂ ਦੇ ਕੋਲ ਹੁਣ ਚੱਲਾ ਹਾਂ। ਉਹ ਕਹਿੰਦਾ ਮੈਨੂੰ ਮੇਰੇ ਪਿਓ ਦਾਦਿਆਂ ਨਾਲ ਉਸ ਗੁਫਾ ਵਿੱਚ ਜਿਹੜੀ ਅਫਰੋਨ ਹਿੱਤੀ ਦੀ ਪੈਲੀ ਵਿੱਚ ਹੈ ਦਬਾਇਓ। ਉਹ ਕਹਿੰਦਾ ਇੱਥੇ ਨਹੀਂ, ਮਿਸਰ ਵਿੱਚ ਨਹੀਂ ਮੈਨੂੰ ਦਬਾਉਣਾ, ਉੱਥੇ ਲੈ ਕੇ ਜਾਣਾ ਹੈ ਜਿੱਥੇ ਅਬਰਾਹਮ ਨੇ, ਮਤਲਬ ਉਹਦੇ ਜਿੱਥੇ ਦਾਦੇ ਨੇ ਉਹ ਖਰੀਦੀ ਸੀਗੀ ਗੁਫਾ, ਜਿੱਥੇ ਉਹਦਾ ਦਾਦਾ ਸੀ, ਉਹਦੀ ਦਾਦੀ ਸੈਰਾ ਸੀ, ਜਿੱਥੇ ਉਹਦੇ ਮਾਂ-ਬਾਪ ਸਨ, ਜਿੱਥੇ ਹੁਣ ਉਹ ਜਾਣਾ ਚਾਹੁੰਦਾ ਹੈ। ਉਹ ਕਹਿੰਦਾ ਅਰਥਾਤ ਉਸ ਗੁਫਾ ਵਿੱਚ ਜਿਹੜੀ ਮੈਕਫੇਲਾ ਦੀ ਪੈਲੀ ਵਿੱਚ ਮਮਰੇ ਦੇ ਅੱਗੇ ਕਨਾਨ ਦੇਸ਼ ਵਿੱਚ ਹੈ, ਜਿਹੜੀ ਪੈਲੀ ਅਬਰਾਹਮ ਨੇ ਅਫਰੋਨ ਹਿੱਤੀ ਤੋਂ ਕਬਰਸਤਾਨ ਦੀ ਨਿੱਜ ਭੂਮੀ ਹੋਣ ਲਈ ਸੀ। ਉਹ ਕਹਿੰਦਾ ਉੱਥੇ ਉਹਨਾਂ ਨੇ ਅਬਰਾਹਮ ਅਤੇ ਉਹਦੀ ਪਤਨੀ ਸਾਰਾ ਨੂੰ ਦੱਬਿਆ, ਉੱਥੇ ਉਹਨਾਂ ਨੇ ਇਸਾਕ ਅਤੇ ਉਹਦੀ ਪਤਨੀ ਰਿਬਕਾ ਨੂੰ ਦੱਬਿਆ, ਅਤੇ ਉੱਥੇ ਮੈਂ ਹੁਣ ਯਾਕੂਬ ਕਹਿ ਰਿਹਾ ਕਿ ਲੇਆ ਨੂੰ ਦੱਬਿਆ, ਉਹਦੀ ਇੱਕ ਪਤਨੀ। ਉਹਨੇ ਇੱਥੇ ਰਖੈਲ ਬਾਰੇ ਨਹੀਂ ਗੱਲ ਕੀਤੀ ਕਰਕੇ ਚੇਤਾ ਰਖੈਲ ਹੋਰ ਇਲਾਕੇ ਵਿੱਚ ਮਰ ਗਈ ਸੀ ਪਹਿਲਾਂ, ਕਾਫੀ ਅਫਸੋਸ ਦੀ ਗੱਲ ਸੀ। ਸੋ ਉਹ ਉਸ ਗੁਫੇ ਵਿੱਚ ਨਹੀਂ ਸੀ। ਤੇ ਇਹ ਸੋਚਣ ਵਾਲੀ ਗੱਲ ਹੈ ਕਿ ਜਿਹੜੇ ਇਹ ਅਬਰਾਨੀ ਸਨ, ਖਾਸ ਕਰਕੇ ਯਾਕੂਬ ਇੱਥੇ, ਉਹ ਉੱਥੇ ਆਪਣਾ ਸਰੀਰ ਦਫਨਾਇਆ ਜਾਣਾ ਚਾਹੁੰਦਾ ਸੀ, ਉਹਦੀ ਲਾਸ਼ ਜਿਹੜੀ ਆ, ਜਿੱਥੇ ਉਹਦਾ ਦਾਦਾ ਦਾਦੀ ਸਨ ਉਸ ਗੁਫਾ ਵਿੱਚ, ਜਿੱਥੇ ਉਹਦੇ ਮਾਂ-ਬਾਪ ਸਨ, ਜਿੱਥੇ ਉਹਦੀ ਪਤਨੀ ਸੀ, ਜਿੱਥੇ ਉਹ ਸੀ। ਸੋ ਇਹ ਜਿਹੜਾ ਇਕੱਠੇ ਮਰ ਕੇ ਲੰਮੇ ਪੈਣਾ ਧਰਤੀ 'ਚ, ਇਹ ਬਹੁਤ ਜ਼ਰੂਰੀ ਚੀਜ਼ ਸੀ ਇਹਨਾਂ ਲਈ। ਅਸੀਂ ਸੋਚ ਸਕਦੇ ਹਾਂ ਕਿਉਂ, ਪਰ ਇੰਨਾ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਦਾ ਜੀ ਉੱਠਣਾ ਹੋਊਗਾ ਬਾਈਬਲ ਮੁਤਾਬਕ, ਸਰੀਰਕ ਜੀ ਉੱਠਣਾ ਹੋਊਗਾ। ਤੇ ਕੀ ਉਸ ਥਾਂ ਵਿੱਚ ਸਾਰੇ ਉੱਠਣਗੇ? It's pretty amazing to think about. ਉਹ ਕਹਿੰਦਾ ਮੈਂ ਉਸ ਪੈਲੀ ਅਤੇ ਉਸ ਗੁਫਾ ਨੂੰ ਜਿਹੜੀ ਉਸ ਦੇ ਵਿੱਚ ਹੈ ਹੇਤ ਦੇ ਪੁੱਤਰਾਂ ਤੋਂ ਮੁੱਲ ਲਿਆ। ਉਹ ਆਪ ਕਹਿ ਰਿਹਾ ਇੱਥੇ 32। Yeah, I thought ਇੱਥੇ ਆਬਰਾਹਮ ਨੇ ਲਿਆ, ਉਹ ਕਹਿੰਦਾ ਮੈਂ ਲਿਆ, ਮੈਨੂੰ ਸ਼ਾਇਦ ਭੁਲੇਖਾ ਹੋਇਆ ਹੋਣਾ ਇੱਥੇ। ਹੁਣ 33 ਵਿੱਚ ਕਹਿੰਦਾ ਜਦ ਯਾਕੂਬ ਆਪਣੇ ਪੁੱਤਰਾਂ ਨੂੰ ਆਗਿਆ ਦੇ ਚੁੱਕਿਆ ਤਾਂ ਉਸ ਨੇ ਆਪਣੇ ਪੈਰ ਮੰਜੇ ਉੱਤੇ ਇਕੱਠੇ ਕਰ ਲਏ ਅਤੇ ਆਪਣੇ ਪ੍ਰਾਣ ਛੱਡ ਕੇ ਆਪਣੇ ਲੋਕਾਂ ਵਿੱਚ ਜਾ ਮਿਲਿਆ। ਸੋ ਲੱਗਦਾ ਕਿ ਉਹ ਇਹ ਗੱਲ ਕਹਿਣ ਲਈ ਜਿਉਂਦਾ ਰਿਹਾ, ਕਿਉਂਕਿ ਬੰਦੇ ਵਿੱਚ ਹਿੰਮਤ ਹੁੰਦੀ ਹੈ ਜਿਉਂਦਾ ਰਹਿਣ ਲਈ। ਮੈਂ ਸੁਣਿਆ ਇਸ ਚੀਜ਼ ਬਾਰੇ, ਜਾਂ ਰੱਬ ਨੇ ਆਪਣਾ ਹੱਥ ਇੱਥੇ ਦਿਖਾਇਆ ਕਿ ਉਹਨੇ ਜੋ ਕਹਿਣਾ ਸੀ ਫਿਰ ਕਹਿ ਤਾ, ਫਿਰ ਮਰਿਆ, ਪਹਿਲਾਂ ਨਹੀਂ। ਸੋ ਹੁਣ ਅਸੀਂ ਅੱਗੇ ਵਧਦੇ ਹਾਂ 50 ਤੇ। ਯੂਸਫ ਆਪਣੇ ਪਿਤਾ ਦੇ ਮੂੰਹ ਉੱਤੇ ਡਿੱਗ ਕੇ ਰੋਇਆ ਅਤੇ ਉਸ ਨੂੰ ਚੁੰਮਿਆ। ਸੋ ਇਹ ਜਿਹੜੀ ਉਸੇ ਵੇਲੇ ਸਾਰੀ ਸਟੋਰੀ ਲਿਖੀ ਦੱਸ ਰਿਹਾ ਵੀ ਕੀ ਹੋ ਰਿਹਾ। ਫਿਰ ਯੂਸਫ ਨੇ ਆਪਣੇ ਸੇਵਕਾਂ ਨੂੰ ਅਰਥਾਤ ਵੈਦਾਂ ਨੂੰ ਆਗਿਆ ਦਿੱਤੀ ਕਿ ਉਸ ਦੇ ਪਿਤਾ ਵਿੱਚ ਸੁਗੰਧੀਆਂ ਭਰਨ।
ਇਸ ਲਈ ਉਹਨਾਂ ਵੈਦਾਂ ਨੇ ਇਸਰਾਏਲ ਵਿੱਚ ਸੁਗੰਧੀਆਂ ਭਰੀਆਂ। ਸੋ ਉਸ ਸਰੀਰ ਵਿੱਚ, ਲਾਸ਼ ਵਿੱਚ ਇਹ ਸੁਗੰਧੀਆਂ ਭਰਦੇ ਸੀ ਤਾਂ ਕਿ ਉਹ ਜਿਹੜੀ ਲਾਸ਼ ਉਸ ਗਰਮੀ ਇਲਾਕੇ ਵਿੱਚ ਖਰਾਬ ਨਾ ਹੋ ਜਾਵੇ, ਤੇ ਸੋ ਉਹਨੂੰ ਤਿਆਰ ਕਰਦੇ ਸੀ ਦਫਨਾਉਣ ਲਈ, ਰਾਈਟ? ਸੋ ਇੱਥੇ ਲਿਖਿਆ ਅਤੇ ਜਦ ਉਸ ਦੇ 40 ਦਿਨ ਪੂਰੇ ਹੋ ਗਏ, ਕਿਉਂ ਜੋ ਇਸੇ ਤਰ੍ਹਾਂ ਹੀ ਉਹ ਸੁਗੰਧੀਆਂ ਭਰਨ ਦੇ ਦਿਨ ਪੂਰੇ ਕਰਦੇ ਹੁੰਦੇ ਸਨ, ਅਤੇ ਮਿਸਰੀ ਉਸ ਦੇ ਲਈ 70 ਦਿਨ ਵਿਰਲਾਪ ਕਰਦੇ ਰਹੇ। ਅਤੇ ਜਦ ਵਿਰਲਾਪ ਦੇ ਦਿਨ ਬੀਤ ਗਏ, ਤਦ ਯੂਸੁਫ਼ ਨੇ ਫ਼ਰਊਨ ਦੇ ਘਰਾਣੇ ਨੂੰ ਇਹ ਗੱਲ ਆਖੀ ਕਿ ਜੇ ਮੇਰੇ ਉੱਤੇ ਤੁਹਾਡੀ ਕਿਰਪਾ ਦੀ ਨਿਗਾਹ ਹੈ, ਤਾਂ ਮੇਰੀ ਇਹ ਗੱਲ ਫ਼ਰਊਨ ਨੂੰ ਬੋਲੋ। ਮੇਰੇ ਪਿਤਾ ਨੇ ਮੇਤੋਂ ਇਹ ਸਹੁੰ ਲਈ ਸੀ ਕਿ ਵੇਖ, ਮੈਂ ਮਰਨ ਵਾਲਾ ਹਾਂ, ਮੈਨੂੰ ਉਸ ਕਬਰ ਵਿੱਚ ਜਿਸ ਨੂੰ ਮੈਂ ਆਪਣੇ ਲਈ ਕਨਾਨ ਦੇਸ਼ ਵਿੱਚ ਪੁੱਟਿਆ ਸੀ ਦੱਬੀਂ। ਇਸ ਲਈ ਹੁਣ ਮੈਨੂੰ ਉੱਥੇ ਜਾ ਕੇ ਆਪਣੇ ਪਿਤਾ ਨੂੰ ਦਫਨਾਉਣ ਦੀ ਇਜਾਜ਼ਤ ਦੇਵੇ ਅਤੇ ਇਸ ਤੋਂ ਬਾਅਦ ਮੈਂ ਮੁੜ ਆਊਂਗਾ। ਸੋ ਯਾਦ ਰੱਖਣਾ ਕਿ ਯੂਸੁਫ਼ ਦੀ ਪਦਵੀ ਇਸ ਹੁਣ ਮਿਸਰ ਵਿੱਚ ਦੂਜੀ ਥਾਂ ਸੀ ਤੇ ਉਹਨੇ ਇਸ ਕੌਮ ਨੂੰ ਰੱਬ ਦੀ ਸ਼ਕਤੀ ਨਾਲ ਕਾਲ ਤੋਂ ਬਚਾਇਆ। ਤੇ ਹੁਣ ਇਹ ਥੋੜ੍ਹਾ ਜਿਹਾ ਔਖਾ ਲੱਗਣਾ ਸੀ ਇਹਨਾਂ ਨੂੰ ਇਹਨੂੰ ਬਾਹਰ ਭੇਜਣ ਲਈ, ਪਰ ਉਹ ਤੋਂ ਹੁਣ ਫ਼ਰਊਨ ਤੋਂ ਤੇ ਉਹਦੇ ਬੰਦਿਆਂ ਤੋਂ ਉਹ ਪਰਮਿਸ਼ਨ ਮੰਗ ਰਿਹਾ ਹੈ। ਸੋ ਹੁਣ 6ਵੀਂ ਆਇਤ ਵਿੱਚ ਲਿਖਿਆ, ਤੇ ਤਦ ਫ਼ਰਊਨ ਨੇ ਆਖਿਆ, ਜਾ ਅਤੇ ਆਪਣੇ ਪਿਤਾ ਦੀ ਸਹੁੰ ਦੇ ਅਨੁਸਾਰ ਉਹਨੂੰ ਦਫਨਾ ਦੇ। ਤੇ ਤੁਹਾਨੂੰ ਯਾਦ ਹੋਗਾ ਕਿ ਥੋੜ੍ਹੇ ਚਿਰ ਬਾਅਦ, ਯਾਦ ਨਹੀਂ ਅਸੀਂ ਪੜ੍ਹਾਂਗੇ, ਕਿ ਮੂਸਾ ਨੇ ਵੀ ਇਹ ਪੁੱਛਿਆ ਸੀ ਕਿ ਅਸੀਂ ਜਾ ਸਕਦੇ ਹਾਂ, ਤੇ ਉਸ ਫਿਰੌਨ ਨੇ ਮੂਸਾ ਨੂੰ ਕਿਹਾ ਸੀ ਤੇ ਨਹੀਂ, ਤੁਸੀਂ ਨਹੀਂ ਜਾ ਸਕਦੇ। ਸੋ ਇੱਥੇ ਯੂਸੁਫ਼ ਕਹਿ ਰਿਹਾ ਮੈਂ ਜਾਣਾ ਹੈ ਕਨਾਨ ਨੂੰ, ਤੇ ਉਹਨੂੰ ਇਜਾਜ਼ਤ ਮਿਲ ਰਹੀ ਹੈ, ਕਾਰਨ ਹੋ ਰਿਹਾ ਯੈਸ, ਪਰ ਕਹਿੰਦਾ ਮੈਂ ਮੁੜ ਕੇ ਵੀ ਆਊਂਗਾ, ਪਰ ਉਹਨੂੰ ਇਜਾਜ਼ਤ ਮਿਲ ਰਹੀ ਹੈ, ਪਰ ਮੂਸਾ ਨੂੰ ਨਹੀਂ ਮਿਲੀ ਸੀ। ਇਸ ਲਈ ਯੂਸੁਫ਼ ਆਪਣੇ ਪਿਤਾ ਨੂੰ ਦਫਨਾਉਣ ਲਈ ਗਿਆ ਅਤੇ ਉਸ ਦੇ ਨਾਲ ਫ਼ਰਊਨ ਦੇ ਸਾਰੇ ਸੇਵਕ, ਉਸ ਦੇ ਘਰਾਣੇ ਦੇ ਸਾਰੇ ਬਜ਼ੁਰਗ ਅਤੇ ਮਿਸਰ ਦੇਸ਼ ਦੇ ਸਾਰੇ ਬਜ਼ੁਰਗ ਗਏ। ਅਤੇ ਯੂਸੁਫ਼ ਦਾ ਸਾਰਾ ਘਰਾਣਾ, ਉਸ ਦੇ ਭਰਾ ਅਤੇ ਉਸ ਦੇ ਪਿਤਾ ਦਾ ਘਰਾਣਾ ਵੀ ਗਏ। ਸਿਰਫ ਉਹਨਾਂ ਦੇ ਬੱਚੇ, ਇੱਜੜ ਅਤੇ ਚੌਣੇ ਗੋਸ਼ਨ ਦੇਸ਼ ਵਿੱਚ ਰਹਿ ਗਏ। ਉਸ ਦੇ ਨਾਲ ਰਥ ਵੀ ਅਤੇ ਸਵਾਰ ਵੀ ਗਏ। ਇਸ ਤਰ੍ਹਾਂ ਵੱਡੀ ਭੀੜ ਹੋ ਗਈ। ਫਿਰ ਉਹ ਅਤਾਦ ਦੇ ਪਿੜ ਤੱਕ ਆਏ ਜਿਹੜਾ ਪਰਦਾਨ ਪਾਰ ਹੈ, ਪਰ ਯੁਰਦਨ ਪਾਰ ਹੈ। ਉੱਥੇ ਉਹਨਾਂ ਨੇ ਬਹੁਤ ਜ਼ਿਆਦਾ ਅਤੇ ਡਾਢਾ ਵਿਰਲਾਪ ਕੀਤਾ ਅਤੇ ਬਹੁਤ ਰੋਏ। ਉਸ ਨੇ ਆਪਣੇ ਪਿਤਾ ਲਈ 7 ਦਿਨ ਤੱਕ ਅਫਸੋਸ ਕੀਤਾ। ਸੋ ਪਹਿਲਾਂ I think ਕਾਫੀ ਦਿਨ, 40 ਦਿਨ ਉਹਨੂੰ ਸੁਗੰਧੀਆਂ ਭਰਨ ਨੂੰ ਲੱਗੇ, ਇੱਥੇ ਲਿਖਿਆ ਹੈ, ਰਾਈਟ? ਤੇ ਫਿਰ 70 ਦਿਨਾਂ ਲਈ ਉਹ ਉਹਦੇ ਲਈ ਉਹਨਾਂ ਨੇ ਵਿਰਲਾਪ ਕੀਤਾ। ਹੁਣ 7 ਹੋਰ ਦਿਨ ਉਹ ਇੱਥੇ ਕਨਾਨ ਤੱਕ ਪਹੁੰਚ ਕੇ ਅਫਸੋਸ ਕਰਦੇ ਆ। ਉਸ ਦੇਸ਼ ਦੇ ਰਹਿਣ ਵਾਲੇ ਕਨਾਨੀਆਂ ਨੇ ਉਸ ਸੋਗ ਨੂੰ ਅਤਾਦ ਦੇ ਪਿੜ ਵਿੱਚ ਵੇਖਿਆ ਤਾਂ ਉਹਨਾਂ ਨੇ ਆਖਿਆ ਕਿ ਮਿਸਰੀਆਂ ਦਾ ਇਹ ਭਾਰੀ ਸੋਗ ਹੈ। ਇਸ ਕਾਰਨ ਉਸ ਦਾ ਨਾਮ ਏਬੇਲ ਮਿਸਰਾਇਮ ਰੱਖਿਆ ਗਿਆ, ਜਿਹੜਾ ਯਰਦਨ ਪਾਰ ਹੈ। ਸੋ ਜਿਹੜਾ ਉਸ ਇਲਾਕੇ ਦਾ ਨਾਂ ਹੀ ਉਹਨਾਂ ਨੇ ਬਦਲ ਦਿੱਤਾ, ਕਿਉਂਕਿ ਇੰਨੀ ਵੱਡੀ ਉੱਥੇ ਵਿਰਲਾਪ ਹੋਇਆ ਸੀ, ਇੰਨਾ ਵੱਡਾ ਸੋਗ ਮਨਾਇਆ ਗਿਆ ਸੀ। ਆਬੇਲ ਇੱਥੇ ਲਿਖਿਆ ਮਿਸਰਾਈਮ ਰੱਖਿਆ ਗਿਆ, ਜਿਹੜਾ ਯਰਦਨ ਪਾਰ ਹੈ। ਉਸ ਦੇ ਪੁੱਤਰਾਂ ਨੇ ਉਸੇ ਤਰ੍ਹਾਂ ਹੀ ਕੀਤਾ ਜਿਵੇਂ ਉਸ ਨੇ ਉਹਨਾਂ ਨੂੰ ਆਗਿਆ ਦਿੱਤੀ ਸੀ। ਉਸ ਦੇ ਪੁੱਤਰ ਉਹਨੂੰ ਕਨਾਨ ਦੇਸ਼ ਵਿੱਚ ਲੈ ਗਏ ਅਤੇ ਉਹਨੂੰ ਮਕਫੇਲਾ ਦੀ ਪੈਲੀ ਦੀ ਗੁਫਾ ਵਿੱਚ ਦਫਨਾਇਆ, ਜਿਸ ਪੈਲੀ ਨੂੰ ਆਬਰਾਮ ਨੇ ਅਫਰੋਨ ਹਿੱਤੀ, ਸੋ ਯਾ ਆਬਰਾਮ ਨੇ ਅਫਰੋਨ ਹਿੱਤੀ ਤੋਂ ਕਬਰ ਦੀ ਵਿਰਾਸਤ ਲਈ ਮਮਰੇ ਦੇ ਅੱਗੇ ਮੁੱਲ ਲਿਆ ਸੀ। ਹੁਣ I think ਹੁਣ ਇੱਥੇ ਉਹ ਮੁੜ ਕੇ ਆਉਂਦੇ ਆ ਤੇ ਇੱਥੇ ਲਿਖਿਆ ਕਿ ਉਪਰੰਤ ਯੂਸਫ ਆਪ ਅਤੇ ਉਸ ਦੇ ਭਰਾ ਅਤੇ ਸਭ ਜਿਹੜੇ ਉਹਦੇ ਨਾਲ ਉਸ ਦੇ ਪਿਤਾ ਨੂੰ ਦੱਬਣ ਲਈ ਗਏ ਸਨ, ਉਹ ਮਗਰ ਮਿਸਰ ਨੂੰ ਮੁੜ ਆਏ। ਜਦ ਯੂਸਫ ਦੇ ਭਰਾਵਾਂ ਨੇ ਵੇਖਿਆ ਕਿ ਸਾਡਾ ਪਿਤਾ ਮਰ ਗਿਆ ਆ, ਤਾਂ ਉਹਨਾਂ ਨੇ ਆਖਿਆ ਕਿ ਸ਼ਾਇਦ ਯੂਸਫ ਸਾਡੇ ਨਾਲ ਵੈਰ ਕਰੇਗਾ ਅਤੇ ਉਹ ਸਾਤੋਂ ਸਾਡੀ ਬੁਰਿਆਈ ਦਾ ਬਦਲਾ ਜ਼ਰੂਰ ਲਵੇਗਾ ਜਿਹੜੀ ਅਸੀਂ ਉਹਦੇ ਨਾਲ ਕੀਤੀ ਸੀ। ਸੋ ਪਹਿਲਾਂ ਤਾਂ ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਬਾਪ ਸਾਡੇ ਨਾਲ ਆ, ਉਹਨੇ ਯੂਸਫ ਨੂੰ ਸਾਨੂੰ ਨੁਕਸਾਨ ਪਹੁੰਚਾਉਣ ਨਹੀਂ ਦੇਣਾ, ਬੇਸ਼ੱਕ ਅਸੀਂ ਉਹਨੂੰ ਨੁਕਸਾਨ ਪਹੁੰਚਾਇਆ ਸੀ, ਰਾਈਟ, ਵੇਚਿਆ ਸੀ। ਹੁਣ ਉਹਨੂੰ ਲੱਗਦਾ, ਹੁਣ ਉਹਨੂੰ ਡਰ ਆ ਵੀ ਬਾਪ ਨਹੀਂ ਹੈਗਾ ਸਾਡਾ, ਹੁਣ ਅਸੀਂ ਕੀ ਕਰੂੰਗੇ। ਸੋ ਉਹਨਾਂ ਨੇ I think ਮੇਰੀ ਗੈਸ ਹੈ ਕਿ ਉਹਨਾਂ ਨੇ ਇੱਥੇ ਸੱਚ ਨਹੀਂ ਬੋਲਿਆ। ਇੱਥੇ ਲਿਖਿਆ ਉਹਨਾਂ ਨੇ ਯੂਸਫ ਨੂੰ ਇਹ ਸੁਨੇਹਾ ਫਿਰ ਭੇਜਿਆ ਕਿ ਤੁਹਾਡੇ ਪਿਤਾ ਨੇ ਆਪਣੇ ਮੌਤ ਤੋਂ ਪਹਿਲਾਂ ਇਹ ਆਗਿਆ ਦਿੱਤੀ ਸੀ ਕਿ ਯੂਸਫ ਨੂੰ ਇਹ ਆਖਣਾ ਕਿ ਕਿਰਪਾ ਕਰਕੇ ਆਪਣੇ ਭਰਾਵਾਂ ਦੇ ਅਪਰਾਧ ਅਤੇ ਉਹਨਾਂ ਦੇ ਪਾਪ ਮਾਫ ਕਰ ਦੇ, ਕਿਉਂ ਜੋ ਉਹਨਾਂ ਨੇ ਤੁਹਾਡੇ ਨਾਲ ਬੁਰਾਈ ਕੀਤੀ। ਇਸ ਲਈ ਹੁਣ ਤੁਸੀਂ ਆਪਣੇ ਪਿਤਾ ਦੇ ਪਰਮੇਸ਼ਰ ਦੇ ਦਾਸਾਂ ਦੇ ਅਪਰਾਧ ਮਾਫ ਕਰ ਦਿਓ। ਤਾਂ ਯੂਸਫ ਉਹਨਾਂ ਦੀਆਂ ਗੱਲਾਂ ਉੱਤੇ ਰੋ ਪਿਆ। ਸੋ ਇੱਥੇ ਹੁਣ ਉਹ ਮਾਫੀ ਮੰਗ ਰਹੇ ਆ ਆਪਣੀ ਕੀਤੀ ਹੋਈ ਚੀਜ਼ ਲਈ, ਜਦੋਂ ਉਹਨਾਂ ਨੇ ਕਈ ਸਾਲ ਪਹਿਲਾਂ ਯੂਸਫ ਨੂੰ ਬੇਸਿਕਲੀ ਮਰਵਾਉਣ ਦੀ ਪਹਿਲਾਂ ਸਾਜ਼ਿਸ਼ ਘੜੀ ਸੀ, ਫਿਰ ਵੇਚਣ ਦੀ। ਇੱਥੇ ਲਿਖਿਆ ਤਦ ਉਸ ਦੇ ਭਰਾ ਵੀ ਉਸ ਦੇ ਅੱਗੇ ਜਾ ਕੇ ਡਿੱਗ ਪਏ ਅਤੇ ਉਹਨਾਂ ਨੇ ਆਖਿਆ ਕਿ ਵੇਖੋ ਅਸੀਂ ਤੁਹਾਡੇ ਦਾਸ ਹਾਂ, ਉਹ ਯੂਸਫ ਨੂੰ ਕਹਿੰਦੇ। ਪਰ ਯੂਸਫ ਨੇ ਉਹਨਾਂ ਨੂੰ ਆਖਿਆ ਨਾ ਡਰੋ। ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ ਮਾਫੀ ਬਾਰੇ, ਤੇ ਅਸੀਂ ਉਹਨਾਂ ਬਾਰੇ ਕਿਹੜਾ ਨਜ਼ਰੀਆ ਰੱਖ ਸਕਦੇ ਜਿਹੜੇ ਸਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਕਰ ਰਹੇ ਆ। ਇੱਥੇ ਲਿਖਿਆ ਭਲਾ ਮੈਂ ਪਰਮੇਸ਼ਰ ਦੀ ਥਾਂ ਆ, ਉਹਨਾਂ ਨੂੰ ਕਹਿੰਦਾ ਤੁਸੀਂ ਤਾਂ ਮੇਰੇ ਵਿਰੁੱਧ ਬੁਰਿਆਈ ਦਾ ਮਨ ਬਣਾਇਆ। ਉਹ ਮੰਨ ਰਿਹਾ, ਕਹਿੰਦੇ ਤੁਸੀਂ ਮੇਰੇ ਨਾਲ ਬੁਰਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਰਮੇਸ਼ਰ ਨੇ ਉਸ ਨੂੰ ਭਲਾਈ ਦਾ ਵਿਚਾਰ ਬਣਾਇਆ ਤਾਂ ਜੋ ਬਹੁਤ ਸਾਰੇ ਲੋਕਾਂ ਨੂੰ ਜਿਉਂਦਾ ਰੱਖੇ, ਜਿਵੇਂ ਇਸ ਵੇਲੇ ਹੋਇਆ ਹੈ। ਸੋ ਯੂਸਫ ਨੇ ਦੇਖਿਆ, ਕਹਿੰਦਾ ਤੁਸੀਂ ਬੁਰਾਈ ਮੰਨੀ ਆ, ਹਾਂ ਤੁਸੀਂ ਮੇਰੇ ਨਾਲ ਬੁਰਾ ਕਰਨ ਲਈ ਮੈਨੂੰ ਇਸ ਤਰ੍ਹਾਂ ਕੀਤਾ ਸੀ, ਪਰ ਪਰਮੇਸ਼ਰ ਮੇਰੇ ਨਾਲ ਸੀ। ਉਹਨੇ ਉਸੇ ਚੀਜ਼ ਜਿਹੜੀ ਤੁਸੀਂ ਕੀਤੀ ਆ ਉਹਨੂੰ ਭਲੇ ਲਈ ਵਰਤਿਆ।
ਤੇ ਅਸੀਂ ਵੀ ਇਹਦੇ ਬਾਰੇ ਸੋਚ ਸਕਦੇ ਹਾਂ। ਮੈਂ ਨਹੀਂ ਕਹਿ ਸਕਦਾ ਸਾਡੇ ਸਾਰਿਆਂ ਨਾਲ ਉਸੇ ਤਰ੍ਹਾਂ ਹੋ ਰਿਹਾ ਜਿਸ ਤਰ੍ਹਾਂ ਯੂਸਫ ਨਾਲ, ਪਰ ਜੇ ਅਸੀਂ ਰੱਬ ਨੂੰ ਮੰਨਦੇ ਹਾਂ, ਅਸੀਂ ਪਰਮੇਸ਼ਰ ਨੂੰ ਯੀਸ਼ੂ ਦੇ ਨਾਂ ਦੇ ਰਾਹੀਂ ਕਬੂਲ ਕਰਦੇ ਹਾਂ, ਯੀਸ਼ੂ ਨੂੰ ਆਪਣਾ ਪ੍ਰਭੂ ਮੰਨਦੇ ਹਾਂ, ਫਿਰ ਜਿਹੜੀ ਬੁਰਿਆਈ ਸਾਡੇ ਨਾਲ ਕੋਈ ਵੀ ਕਰਦਾ ਆ, ਉਹ ਉਹਦੀ ਨਿਗਾਹ ਦੇ ਵਿੱਚ ਹੁੰਦੀ ਹੈ। ਤੇ ਅਸੀਂ ਵੀ ਇਹ ਸੋਚ ਸਕਦੇ ਹਾਂ ਕਿ ਸ਼ਾਇਦ ਉਸ ਬੁਰਿਆਈ ਦੇ ਰਾਹੀਂ ਉਹ ਕੋਈ ਹੋਰ ਕੰਮ ਕਰ ਰਿਹਾ ਹੈ। ਉਹ ਕਹਿੰਦਾ, ਹੁਣ ਤੁਸੀਂ ਨਾ ਡਰੋ, ਮੈਂ ਤੁਹਾਡੇ ਅਤੇ ਤੁਹਾਡੇ ਬਾਲ ਬੱਚਿਆਂ ਦੀ ਪਾਲਣਾ ਕਰਾਂਗਾ। ਕਿੰਨੀ ਇਹ ਮਾਫੀ ਹੈ, ਸਿਰਫ ਮਾਫੀ ਨਹੀਂ ਮੂੰਹ ਦੇ ਰਾਹੀਂ, ਇੱਥੋਂ ਤੱਕ ਉਹਦੇ ਕੰਮਾਂ ਦੇ ਰਾਹੀਂ ਵੀ ਮਾਫੀ ਦੱਸ ਰਹੀ ਹੈ। ਕਹਿੰਦੇ ਮੈਂ ਤੁਹਾਡੇ ਬੱਚਿਆਂ ਦੀ ਪਾਲਣਾ ਕਰਾਂਗਾ। ਸੋ ਉਸ ਨੇ ਉਹਨਾਂ ਨੂੰ ਤਸੱਲੀ ਦਿੱਤੀ ਅਤੇ ਉਹਨਾਂ ਨੇ ਦਿਲਾਸਾ ਪਾਇਆ। 22ਵੀਂ ਆਇਤ ਵਿੱਚ ਲਿਖਿਆ, ਯੂਸਫ ਆਪ ਅਤੇ ਉਸ ਦੇ ਪਿਤਾ ਦਾ ਘਰਾਣਾ ਮਿਸਰ ਦੇਸ਼ ਵਿੱਚ ਵਸਿਆ ਅਤੇ ਯੂਸਫ 110 ਸਾਲਾਂ ਤੱਕ ਜਿਉਂਦਾ ਰਿਹਾ। ਸੋ ਉਹਦਾ ਬਾਪ I think 100 almost 140 ਜਾਂ ਉਸ ਦੁਆਲੇ, ਹੁਣ ਇਹਦੀ ਉਮਰ 110 ਯੂਸਫ ਦੀ। ਯੂਸਫ ਨੇ ਅਫਰਾਇਮ ਦੇ ਪੁੱਤਰਾਂ ਨੂੰ ਤੀਜੀ ਪੀੜ੍ਹੀ ਤੱਕ ਵੇਖਿਆ ਅਤੇ ਮਨਸ਼ ਦੇ ਪੁੱਤਰ ਮੀਕਰ ਦੇ ਬੱਚਿਆਂ ਨੂੰ ਵੀ। ਯੂਸਫ ਨੇ ਉਹਨਾਂ ਨੂੰ ਗੋਦ ਵਿੱਚ ਲਿਆ। ਯੂਸਫ ਨੇ ਆਪਣੇ ਭਰਾਵਾਂ ਨੂੰ ਆਖਿਆ ਕਿ ਮੈਂ ਮਰਨ ਵਾਲਾ ਹਾਂ, ਪਰ ਪਰਮੇਸ਼ਰ ਜ਼ਰੂਰ ਤੁਹਾਡਾ ਧਿਆਨ ਰੱਖੇਗਾ ਅਤੇ ਉਹ ਤੁਹਾਨੂੰ ਉਸ ਦੇਸ਼ ਵਿੱਚ ਲੈ ਜਾਵੇਗਾ ਜਿਸ ਦੀ ਸਹੁੰ ਉਸ ਨੇ ਅਬਰਾਹਮ ਅਤੇ ਇਸਾਕ ਅਤੇ ਯਾਕੂਬ ਨਾਲ ਖਾਧੀ ਸੀ। ਹੁਣ ਇਹ ਆਪਣੇ ਭਰਾਵਾਂ ਨੂੰ ਇੱਥੇ ਲਿਖਿਆ, ਆਪਣੀ ਗੱਲ ਇਹ ਕਹਿ ਰਿਹਾ, ਰਾਈਟ? ਇੱਥੇ ਲਿਖਿਆ ਮਰਨ ਵਾਲਾ ਸੀ, ਪਰ ਯੂਸਫ ਨੇ ਆਪਣੇ ਭਰਾਵਾਂ ਨੂੰ ਆਖਿਆ। ਪਰ ਯੂਸਫ ਤਕਰੀਬਨ ਸਾਰਿਆਂ ਨਾਲੋਂ ਛੋਟਾ ਸੀ। ਸੋ ਜਾਂ ਤਾਂ ਉਹ ਪਹਿਲਾਂ ਮਰਨ ਵਾਲਾ ਸੀ ਬਾਕੀਆਂ ਦੇ ਨਾਲ, ਜਾਂ ਜਦੋਂ ਉਹਦੇ ਭਰਾਵਾਂ ਬਾਰੇ ਗੱਲ ਹੋ ਰਹੀ ਹੈ, ਉਹਦੇ ਭਰਾਵਾਂ ਦੇ ਬੱਚਿਆਂ ਬਾਰੇ ਸ਼ਾਇਦ ਗੱਲ ਹੋ ਰਹੀ ਹੈ। I don't know, ਪਰ ਇਹ ਥੋੜ੍ਹੀ ਜਿਹੀ ਅਜੀਬ ਲੱਗੂਗਾ ਕਿ ਯੂਸਫ ਸਾਰਿਆਂ ਨਾਲੋਂ ਛੋਟਾ ਹੋ ਕੇ ਵੀ ਉਹਨਾਂ ਤੋਂ ਪਹਿਲਾਂ ਮਰ ਰਿਹਾ। ਸੋ I think ਭਰਾਵਾਂ ਦਾ ਸ਼ਬਦ ਇਹ ਜਾਂ ਤਾਂ ਸੱਚੀ ਉਹਦੇ ਭਰਾ ਸੀ, ਪਰ ਉਹ ਤਾਂ ਸਾਰੇ ਉਹ ਤੋਂ ਵੱਡੇ ਸੀ। ਤੇ ਦੂਜੀ ਗੱਲ ਮਨ ਚ ਆਉਂਦੀ ਹੈ ਕਿ ਸ਼ਾਇਦ ਰੱਬ ਯੂਸਫ ਨੂੰ ਜ਼ਿਆਦਾ ਲੰਬੀ ਉਮਰ ਉਹਨੇ ਦੇਣੀ ਸੀ, ਕਰਕੇ ਯੂਸਫ ਨੇ ਕਿੰਨਾ ਧੋਖਾ ਖਾਧਾ ਸੀ ਤੇ ਫਿਰ ਰੱਬ ਨੇ ਉਹਨੂੰ ਵਰਤਿਆ ਸੀ। ਸੋ I don't know ਇਹ ਕਿਹੜੇ ਭਰਾਵਾਂ ਬਾਰੇ ਗੱਲ ਹੋ ਰਹੀ ਹੈ। ਜਿਸ ਦੀ ਸਹੁੰ ਉਸਨੇ ਅਬਰਾਹਮ ਅਤੇ ਇਸਾਕ ਅਤੇ ਯਾਕੂਬ ਨਾਲ ਖਾਧੀ ਸੀ। ਮਤਲਬ ਉਹ ਕਹਿੰਦਾ ਵੀ ਰੱਬ ਨੇ ਤੁਹਾਨੂੰ ਇੱਥੋਂ ਕੱਢਣਾ ਆ, ਇਹ ਮਿਸਰ ਦੇਸ਼ ਵਿੱਚੋਂ, ਜਿੱਦਾਂ ਉਹਨੇ ਸਹੁੰ ਖਾਧੀ ਸੀ ਪਹਿਲਾਂ। ਤਦ ਯੂਸਫ ਨੇ ਇਸਰਾਏਲ ਦੇ ਪੁੱਤਰਾਂ ਤੋਂ ਇਹ ਸਹੁੰ ਲਈ ਕਿ ਪਰਮੇਸ਼ਰ ਜ਼ਰੂਰ ਤੁਹਾਡਾ ਧਿਆਨ ਰੱਖੇਗਾ ਅਤੇ ਤੁਸੀਂ ਮੇਰੀਆਂ ਹੱਡੀਆਂ ਉਸ ਦੇਸ਼ ਵਿੱਚ ਲੈ ਜਾਣਾ। ਸੋ ਉਹ ਵੀ ਨਹੀਂ ਸੀ ਚਾਹੁੰਦਾ ਯੂਸਫ, ਬੇਸ਼ੱਕ ਉਹਨੇ ਤਕਰੀਬਨ ਆਪਣੀ ਸਾਰੀ ਉਮਰ ਮਿਸਰ ਵਿੱਚ ਬਿਤਾਈ, ਉਹ ਵੀ ਚਾਹੁੰਦਾ ਸੀ ਕਿ ਉਹਦੀਆਂ ਜਿਹੜੀਆਂ ਹੱਡੀਆਂ ਆ ਕਨਾਨ ਦੇਸ਼ ਨੂੰ ਜਾਣ, ਜਿੱਥੇ ਉਹਦਾ ਬਾਕੀ ਦਾ ਟੱਬਰ ਸੀ। ਯੂਸਫ 110 ਸਾਲਾਂ ਦਾ ਹੋ ਕੇ ਮਰ ਗਿਆ ਅਤੇ ਉਹਨਾਂ ਨੇ ਉਸ ਵਿੱਚ ਸੁਗੰਧੀਆਂ ਭਰੀਆਂ ਜਿੱਦਾਂ ਯਾਕੂਬ ਦੇ ਵਿੱਚ ਭਰੀਆਂ ਸੀ, ਅਤੇ ਉਹ ਮਿਸਰ ਵਿੱਚ ਇੱਕ ਤਾਬੂਤ ਵਿੱਚ ਰੱਖਿਆ ਗਿਆ। ਸੋ ਤਾਬੂਤ ਦੇ ਵਿੱਚ ਰੱਖਿਆ ਗਿਆ ਸੀ ਤੇ ਜ਼ਰੂਰ ਉਹਨਾਂ ਨੇ ਫਿਰ ਇਹ ਤਾਬੂਤ ਜਦੋਂ ਮਿਸਰ ਨੂੰ ਉਹ ਮੂਸਾ ਦੇ ਨਾਲ ਉਹ ਗਏ ਸੀ, ਉਹ ਜ਼ਰੂਰ ਇਸ ਤਾਬੂਤ ਨੂੰ ਨਾਲ ਲੈ ਕੇ ਗਏ ਹੋਣੇ। ਸੋ ਇੱਥੋਂ ਅਸੀਂ ਉਤਪਤ 50 ਬੰਦ ਕਰਦੇ ਹਾਂ ਤੇ ਉਤਪਤ ਦੀ ਕਿਤਾਬ ਵੀ ਇੱਥੇ ਬੰਦ ਹੁੰਦੀ ਹੈ।